ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਕਾਂਟੀਆ ਸ਼ਰੀਫ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕਾਂਟੀਆ ਸ਼ਰੀਫ ਤੇ ਰਾਇਲ ਕਿੰਗ USA ਦੀ ਟੀਮ, ਜਿਨ੍ਹਾਂ ਵਿੱਚੋਂ ਫਸਟ ਰਹੀ ਕਾਂਟੀਆ ਸ਼ਰੀਫ ਦੀ ਟੀਮ, ਜਿਸ ਨੇ 29.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਰਾਇਲ ਕਿੰਗ USA ਦੀ ਟੀਮ, ਜਿਸ ਨੇ 26 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਬੰਟੀ ਟਿੱਬਾ, ਜਿਸ ਨੇ 12 ਰੇਡਾਂ ਪਾ ਕੇ 12 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣੇ ਵਾਹਿਗੁਰੂ ਸੀਚੇਵਾਲ, ਜਿਸ ਨੇ ਚਾਰ ਜੱਫੇ ਲਾਏ ਤੇ ਸ਼ਕਤੀਮਾਨ ਸੰਘਵਾਲ ਟੀਮ ਦੀ ਸਹਿਮਤੀ ਨਾਲ ਜੁਆਇੰਟ ਕੱਢ ਦਿੱਤਾ ਗਿਆ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਕਾਂਟੀਆ ਸ਼ਰੀਫ ਦੀ ਟੀਮ ਵਿੱਚ ਬੰਟੀ ਟਿੱਬਾ, ਸੁੱਖਾ ਮਾਹਲਾ, ਸੋਨੂ ਗੁੱਜਰ ਟਿੱਬਾ, ਤਾਜਾ ਕਾਲਾ ਸੰਘਿਆਂ, ਵਾਹਿਗੁਰੂ ਸੀਚੇਵਾਲ, ਸ਼ਕਤੀਮਾਨ ਸੰਘਵਾਲ, ਗੁਲਜ਼ਾਰੀ ਸੋਨਰ, ਗੁਰਦੀਪ ਮਾਧੋਪੁਰ ਤੇ ਉੱਡਣਾ ਕਾਲਾ ਸੰਘਿਆਂ ਖੇਡੇ। ਤੇ ਦੂਜੇ ਪਾਸੇ ਰਾਇਲ ਕਿੰਗ USA ਦੀ ਟੀਮ ਵਿੱਚ ਸੋਨੀ ਭੰਡਾਲ ਦੋਨਾ, ਸੋਨੂ ਫਤਿਹਗੜ੍ਹ ਚੀਰੀਆਂ, ਸਦੀਕ ਸ਼ਕਰਪੁਰ, ਮੇਜਰ ਧਾਲੀਵਾਲ ਬੇਟ, ਮਾਨਸ ਜੰਡੂ, ਜੱਸਾ ਭਾਨਾ, ਗੱਗੂ ਬਲੇਰ ਖਾਨਪੁਰ, ਸਾਬੀ ਕੀਰੀ ਅਫਗਾਨਾ, ਹੈਪੀ ਟਹਾਨ ਖੇਡੇ। ਤੇ ਅਗਲੇ ਕਬੱਡੀ ਕੱਪ ਢੰਡਾਰੀ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦੁਤਾਲ ਤੇ ਕੈਂਟ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦੁਤਾਲ ਦੀ ਟੀਮ, ਜਿਸ ਨੇ 14 ਅੰਕ ਹਾਸਲ ਕੀਤੇ ਤੇ 71,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕੈਂਟ ਦੀ ਟੀਮ, ਜਿਸ ਨੇ 10.5 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਪ੍ਰਵੀਨ ਬੋਪਰ, ਜਿਸ ਨੇ ਨੌ ਰੇਡਾਂ ਪਾ ਕੇ ਅੱਠ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਕਾਲਾ ਹਰੀਗੜ੍ਹ, ਜਿਸ ਨੇ ਸੱਤ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਦੁਤਾਲ ਦੀ ਟੀਮ ਵਿੱਚ ਕਾਲਾ ਹਰੀਗੜ੍ਹ, ਰਵੀ ਜੋਗੀ ਮਟੋਲਡਾ, ਪ੍ਰਵੀਨ ਬੋਪਰ, ਘੋੜਾ, ਪ੍ਰਤਾਪ, ਜਸ਼ਨ ਤੇ ਹਰਜੀਤ ਖੇਡੇ। ਤੇ ਦੂਜੇ ਪਾਸੇ ਕੈਂਟ ਦੀ ਟੀਮ ਵਿੱਚ ਜੱਸਾ ਸੰਗਤਪੁਰਾ, ਬਿੱਲਾ ਢੋਡੇ, ਪਾਲ ਕੈਂਟ, ਤੇਜੀ ਤੇ ਮਣੀ ਖੇਡੇ।
ਤੇ ਅਗਲੇ ਕਬੱਡੀ ਕੱਪ ਬਾਡੋਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਾਰਾ ਤੇ ਜਨੇਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਾਰਾ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਜਨੇਰ ਦੀ ਟੀਮ, ਜਿਸ ਨੇ 10 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੁਪਿੰਦਰ ਦੋਦਾ, ਜਿਸ ਨੇ 6 ਰੇਡਾਂ ਪਾ ਕੇ 6 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਰਾਮ ਖਾਰਾ ਤੇ ਵਿੱਕੀ ਖਾਰਾ, ਦੋਨੋਂ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਖਾਰਾ ਦੀ ਟੀਮ ਵਿੱਚ ਰੁਪਿੰਦਰ ਦੋਦਾ, ਸੰਦੀਪ ਦੋਦਾ, ਸੀਪਾ ਥਾਂਦੇਵਾਲ, ਵਿੱਕੀ ਖਾਰਾ, ਰਾਮ ਖਾਰਾ, ਸ਼ਕਤੀਮਾਨ ਤੇ ਸੰਘਾ ਖੇਡੇ। ਤੇ ਦੂਜੇ ਪਾਸੇ ਜਨੇਰ ਦੀ ਟੀਮ ਵਿੱਚ ਦੀਪ ਦਬੁਰਜੀ, ਰਵੀ ਸਾਹੋਕੇ, ਲਾਲੀ, ਜੀਤਾ ਤੇ ਰਾਮਣਾ ਖੇਡੇ। ਤੇ ਅਗਲੇ ਕਬੱਡੀ ਕੱਪ ਕੱਦੋਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸੀਹਾਂ ਦੌਦ ਤੇ ਕਲਸੀਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸੀਹਾਂ ਦੌਦ ਦੀ ਟੀਮ, ਜਿਸ ਨੇ 17.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕਲਸੀਆਂ ਦੀ ਟੀਮ, ਜਿਸ ਨੇ 8 ਅੰਕ ਹਾਸਲ ਕੀਤੇ ਤੇ 81,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਜੱਜ ਮੰਡੀਆਂ, ਜਿਸ ਨੇ 8 ਰੇਡਾਂ ਪਾ ਕੇ 8 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਸੋਨੀ ਸੀਹਾਂ ਦੌਦ, ਜਿਸ ਨੇ 5 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਇਸ ਕੱਪ ਤੇ ਜੱਜ ਮੰਡੀਆਂ ਨੇ 1 ਲੱਖ ਦੀਆਂ 2 ਰੇਡਾਂ ਨਾਨ ਸਟਾਪ ਪਾਈਆਂ। ਤੇ ਸੀਹਾਂ ਦੌਦ ਦੀ ਟੀਮ ਵਿੱਚ ਹਰਵਿੰਦਰ ਰੱਬੋਂ, ਤੋਤਾ ਕੰਗਣਵਾਲ, ਜੱਜ ਮੰਡੀਆਂ, ਸੋਨੀ ਤੇ ਭਾਊ ਖੇਡੇ। ਤੇ ਦੂਜੇ ਪਾਸੇ ਕਲਸੀਆਂ ਦੀ ਟੀਮ ਵਿੱਚ ਕੋਮਲ ਮਤੋਈ, ਮੰਦਰ ਜੋਧਾ, ਹਰਮਨ ਇਮਾਮਗੜ੍ਹ, ਆਸ਼ੂ ਝਨੇਰ, ਯੌਂਟੀ ਤੇ ਰਾਜਾ ਘੋੜਾ ਖੇਡੇ। ਤੇ ਅਗਲੇ ਕਬੱਡੀ ਕੱਪ ਰਹੀੜਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਕਬੱਡੀ ਕਲੱਬ ਰਹੀੜਾਂ ਤੇ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਕਬੱਡੀ ਕਲੱਬ ਰਹੀੜਾ ਦੀ ਟੀਮ, ਜਿਸ ਨੇ 43 ਅੰਕ ਹਾਸਲ ਕੀਤੇ ਤੇ 1,25,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ ਦੀ ਟੀਮ, ਜਿਸ ਨੇ 39.5 ਅੰਕ ਹਾਸਲ ਕੀਤੇ ਤੇ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਮੰਨਾ ਬਾਲਨੋ, ਜਿਸ ਨੇ 17 ਰੇਡਾਂ ਪਾ ਕੇ 15 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਲੱਖਾ ਚੀਮਾ, ਜਿਸ ਨੇ 12 ਟੱਚ ਲੈ ਕੇ 5 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 51-51 ਹਜ਼ਾਰ ਰੁਪਏ ਦੀ ਨਕਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਬਿੱਲੇ ਜੌਲ ਦੇ 18 ਚੋਂ 15 ਪੁਆਇੰਟ ਸੀ।
ਤੇ ਨੰਗਲ ਅੰਬੀਆਂ ਦੀ ਟੀਮ ਵਿੱਚ ਮੰਨਾ ਬਾਲਨੋ, ਫੌਜੀ ਸ਼ਾਮ 84, ਪੰਡਤ ਰੋੜੀਆਂ, ਦੀਪਾ ਭਾਈ ਰੂਪਾ, ਮਨਵੀਰ ਖੋਜੇਵਾਲ, ਸ਼ਲਾਮੂ ਸ਼ਾਮ 84, ਦੀਸਾ ਚੱਕ ਕਲਾਂ, ਮਣੀ ਮੱਲੀਆਂ, ਲੱਖਾ ਸਰਾਵਾਂ, ਸੱਤੂ ਸ਼ੇਰਪੁਰ ਦੋਨਾ ਤੇ ਬਲਵਿੰਦਰ ਲੋਹਗੜ੍ਹ ਖੇਡੇ। ਤੇ ਦੂਜੇ ਪਾਸੇ ਪੁਰਹੀੜਾਂ ਦੀ ਟੀਮ ਵਿੱਚ ਲੱਖਾ ਚੀਮਾ, ਗੁਰਪ੍ਰੀਤ ਜੰਗੀਆਣਾ, ਜੀਤ ਕੋਟਲੀ, ਕੁਲਦੀਪ ਸ਼ਿਕਾਰ ਮਾਨਸੀਆਂ, ਸੋਨਾ ਬਾਂਦਰਡੋਡ, ਬਿੱਟੂ ਪੁਰਹੀੜਾਂ, ਜੋਤ ਰਾਮਗੜ੍ਹ ਸਰਦਾਰਾਂ, ਗੱਜਣ ਡੇਰਾ ਬਾਬਾ ਨਾਨਕ, ਕਾਕਾ ਨਗਲਾ, ਬਿੱਲਾ ਜੌਲ, ਪਿੰਦੂ ਦਤਾਲ, ਰਾਜੂ ਕੋਟਲਾ ਭੜੀ ਤੇ ਕਾਲਾ ਧੂਰਕੋਟ ਤੇ ਭੂਰੀ ਛੰਨਾ ਖੇਡੇ। ਤੇ ਅਗਲਾ ਕਬੱਡੀ ਕੱਪ ਸੰਘੇੜਾ, ਜਿੱਥੇ ਕਿ ਨਰੋਲ ਓਪਨ ਦੇ ਮੈਚ ਕਰਵਾਏ ਗਏ ਤੇ ਪਹਿਲੇ ਦਿਨ ਨਰੋਲ ਦੇ ਕੁਆਟਰ ਮੈਚ ਕਰਵਾ ਕੇ ਹੀ ਮੈਚ ਬੰਦ ਕਰ ਦਿੱਤੇ ਗਏ ਤੇ ਨਰੋਲ ਦੇ ਸੈਮੀ ਤੇ ਫਾਈਨਲ ਮੈਚ ਅੱਜ ਕਰਵਾਏ ਜਾਣਗੇ ਸੰਘੇੜਿਆਂ ਦੇ ਕਬੱਡੀ ਕੱਪ ਦੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।